ਜੀ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਆਪਾਂ ਚੱਲੇ ਅੱਜ ਖੇਤ ਰੇਹ ਸਿੱਟਣ ਤੇ ਲੱਗੇ ਟਰਾਲੀ ਪਾਉਣ ਆਪਣੇ ਬੁੱਲ ਬਵੰਜਾ ਦਸ ਮਗਰ। ਟਰਾਲੀ ਲੈ ਕੇ ਜਾਵਾਂਗੇ ਅੱਜ, ਨਾਲੇ ਭਰ ਕੇ ਲਿਆਵਾਂਗੇ ਨੀਰੇ ਦੀ, ਨਾਲੇ ਭਰ ਕੇ ਲਿਆਵਾਂਗੇ ਲੱਕੜ ਬਾਲਣ ਦੀ, ਘਰੇ ਵੀ ਬਾਲਣ ਦੀ ਲੋੜ ਹੈ ਥੋੜੀ ਜਿਹੀ। ਨਾ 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 ਟਰਾਲੀ ਆਈ ਥੋੜੀ ਕਸੂਤੇ ਥਾਂ ਚੜਾਉਣੇ ਹੁੰਦੇ ਯਾਰ। ਦੇਖੋ ਆਹ ਆਪਣਾ ਘਰ ਹੈ, ਬਾਹਲੀ ਉੱਚੀ ਆਉਂਦੀ ਹੈ, ਕਿੰਨਾ ਕੁ ਫਰਕ ਹੈ ਹੈਗੀ। ਇਹ ਤਾਂ ਉਹੀ ਗੱਲ ਹੈ, ਮੈਂ ਵੀ ਅੱਜ ਤੱਕ ਇੰਜਨ ਨਹੀਂ ਖੋਲਿਆ। ਕਿਹੜਾ ਨਟ ਕਿੱਥੇ ਸੱਟ ਮਾਰੇ ਤੋਂ ਢਿੱਲਾ ਹੁੰਦਾ, ਮੈਂ ਵੀ ਚੰਗੀ ਤਰ੍ਹਾਂ ਜਾਣਦਾ। ਲਓ ਜੀ ਲਓ ਜੀ, ਵਧਾਈਆਂ ਜੀ, ਵਧਾਈਆਂ ਵਧਾਈਆਂ ਟਰਾਲੀ ਵਾਲੀ ਜੀ। ਬਾਈ ਆਪਾਂ ਬਾਅਦ ਚੱਲੇ ਜੀ ਖੇਤ ਨੂੰ ਬਾਈ, Tractor ਲੈ ਕੇ ਟਰਾਲੀ ਲੈ ਕੇ ਆਪਾਂ ਤੁਰ ਪਏ ਆ ਖੇਤ ਵੱਲ ਨੂੰ। ਤੇ ਆਹ ਧਰ ਲਿਆ ਆਪਾਂ ਰੇਹ ਕਹੀ, ਸਾਰਾ ਕੁਝ ਧਰ ਲਿਆ ਅੱਜ, ਰੇਹ ਰੂ ਪੂਰਾ ਕਰ ਦਾਂਗੇ ਸਾਰਾ, ਤੀਜਾ ਰੇਹ ਲਾ ਦਾਂਗੇ ਬਾਈ ਅੱਜ। ਆਹ ਆ ਗਿਆ ਆਪਣੇ ਪਿੰਡ ਦਾ ਬੋਰਡ, ਧੂੜ ਕੋਟ ਦੀਆਂ ਸੜਕਾਂ ਨੇ ਮੇਰੇ ਵੀਰੋ। ਤੇ ਮਾੜਾ ਤੂੰ ਉਹਦੇ ਫੜ ਕੈਮਰਾ ਦਿਖਾ ਦਰਸ਼ਕ ਵੀਰਾਂ ਨੂੰ। ਥੋੜਾ ਜਿਹਾ ਰੇਸਾ ਰੂਸਾ ਵਾਲਾ ਕੰਮ ਆ ਜਿਹੜਾ, ਉਹ ਆਪਾਂ ਆਪਦੀ ਪਹੀ ਤੇ ਜਾ ਕੇ ਕਰਾਂਗੇ। ਮੁੱਛਾਂ ਮੱਛਾਂ ਸੈੱਟ ਕਰਾ ਲਈਏ, ਮੁੱਛਾਂ ਸੈੱਟ ਕਰਾ ਲਈਏ ਫਿਰ। ਆ ਬਈ ਆਪਣਾ Tractor ਜਮਾ ਸਟਾਕ Tractor ਆ, ਜਮਾ ਸਟਾਕ ਆ, ਜਾਓ ਤਾਂ ਸਾਰਾ ਕੁਝ, ਕੋਈ ਰੇਸ ਨਹੀਂ ਖੋਲੀ ਹੋਈ। ਜਾਂਦਾ ਦੇਖੋ ਤੁਸੀਂ ਕਿਵੇਂ ਆ, ਜਮਾ ਸਟਾਕ ਬਾਜ ਆ, ਜਮਾ ਕੋਈ ਸੀਟੀ ਸੁਟੀ ਨਹੀਂ ਲਵਾਈ ਹੋਈ। ਇਹਦਾ ਬਸ ਸਾਨੂੰ ਥੋੜਾ ਜਿਹਾ ਸੀ ਆ ਉਹਦੇ ਪਿੰਡ ਕਰਕੇ ਹੌਲੀ ਚੱਲਦੇ, ਨਹੀਂ ਤਾਂ ਜੀ ਮੈਂ ਟਾਕ ਹੀ ਨਾ ਦਈਏ ਟਰਾਲੀਆਂ। ਦੇਖਿਓ ਮਾੜਾ ਜਿਹਾ ਜਾਂਦਾ, ਦੇਖੋ ਤੁਸੀਂ ਕਿਵੇਂ ਆ।
ਸਾਨੂੰ ਵੀ ਬਾਈ ਬੁੱਲ Tractor ਵਾਲੇ ਕਿਸੇ ਗੱਲੋਂ ਹੀ ਕਹਿੰਦੇ ਨੇ, ਸੰਦ ਤਾਂ ਹੀ ਵਿਚਾਲੋਂ ਕੀ ਨਾ ਪਾੜ ਦਈਏ। ਜਮਾ ਸਟਾਕ ਆ, ਜਮਾ ਸਟਾਕ, ਉਹ ਆਪਣਾ ਸਲੈਂਸਰ ਜਮਾ ਸਟਾਕ, ਕੋਈ ਰੇਸ ਨਹੀਂ ਖੋਲੀ, ਜਿਵੇਂ ਏਜੰਸੀ ਚੋਂ ਆਉਂਦਾ ਉਵੇਂ ਹੀ ਆ। ਆਵਾਜ਼ ਦੇਖੋ ਤੁਸੀਂ ਕਿਵੇਂ ਕਰਦਾ, ਕਿੰਨੀ ਪਿਆਰੀ ਕੱਢਦਾ। ਬਾਕੀ ਉਹਨੂੰ ਅੱਗੇ ਦੇਖਦਾ, ਡੈਕ ਖਰਾਬ ਹੋ ਗਿਆ ਯਾਰ ਸੱਚ, ਡੈਕ ਦੇਖਦੇ ਆ ਹੁਣ ਇੱਧਰ ਸਾਈਡ ਤੇ ਲਾ ਕੇ ਵੀ ਕੀ ਨੁਕਸ ਆ ਉਹ ਚ ਕੀ ਨਹੀਂ। ਆਵਾਜ਼ ਹੀ ਨਹੀਂ ਆ ਰਹੀ, ਕਰੰਟ ਆਈ ਜਾਂਦਾ ਡੈਕ 'ਚ ਯਾਰ, ਪਤਾ ਨਹੀਂ ਪਤਾ ਨਹੀਂ ਧਰ ਧੁਰ ਹਿੱਲ ਗਿਆ ਕੋਈ ਕੋਈ ਨਾ ਚੱਕਰ ਪਿਆ ਹੈਗਾ। ਦੇਖਦੇ ਆ ਸਾਈਡ ਤੇ ਲਾ ਕੇ ਕੀ ਬਣਦਾ। ਜੀ ਬਾਈ ਚਾਹ ਬਣਾ ਲਈ ਆਪਾਂ, ਹੁਣ ਚਾਹ ਪੀ ਕੇ ਲੱਗਦੇ ਆ ਰੇਹ ਸਿੱਟਣ। ਬਾਰੂ ਲਾਈ ਜਾਂਦਾ ਗੰਡੇ। ਕਿਉਂ ਬਾਰੂ, ਤੇਰੇ ਕੀ ਵਿਚਾਰ ਨੇ?
ਮੇਰੇ ਵਿਚਾਰ ਹੈ ਜੀ, ਮੈਂ ਹੁਣ ਆਪਦਾ ਕਾਰੋਬਾਰ ਸੈੱਟ ਕਰੀ ਬੈਠਾ, ਤਿਆਰ ਹੈ ਮੇਰਾ ਵਾਹਣ ਤੇ ਮੈਂ ਗੰਢੇ ਲਾ ਰਿਹਾ ਤੇ ਮਿਰਚਾਂ ਦੀ ਪਨੀਰੀ ਹਜੇ ਤਿਆਰ
ਹਾਂ
ਮੈਂ ਬਈ ਨਹਾਉਣਾ ਹਜੇ,
ਨਹੀਂ ਹੋਈ।
ਹਾਂ, ਤੇ ਇਹ ਬਾਈ ਰੇ ਤੂੰ ਨਹਾਉਣਾ ਹਜੇ?
ਮੈਂ ਨਹਾਉਣਾ ਹਜੇ।
ਕੋਈ ਗੱਲ ਨਹੀਂ, ਚੱਲ ਨਹਾ ਕੇ ਫੇਰ ਸ਼ੂਟ ਕਰਾਂਗੇ ਤੈਨੂੰ। ਅਸੀਂ ਸਿੱਟਣ ਲੱਗਦੇ ਆ ਰੇਹ, ਬਸ ਹੁਣ ਚਾਹ ਪੀ ਲਈਏ। ਆਪਾਂ ਸਿੱਟਣੇ ਛੇ ਗੱਟੇ ਰੇਹ ਦੇ, ਦੋ ਦੋ ਗੱਟੀ ਆਉਂਦੇ ਨੇ ਤਿੰਨਾਂ ਨੂੰ, ਹੁਣ ਭੜਕਾ ਨੇ ਤਾਂ ਅਸੀਂ। ਤੇ ਆਹ ਕਿਹੜਾ ਟਰੈਟ ਉਹ ਯਾਰ ਬੰਦ ਕਰ ਯਾਰ ਡੈਕ ਜਾਂ ਉਸਨੇ ਤੇ ਗਾਣੇ ਲਾ ਲਾ ਯਾਰ।
Disconnected.
ਤੇ ਆਹ ਆਪਣੀ ਲੁੱਕ ਆ ਅੱਜ ਦੀ, ਹੁਣ ਤਿਆਰ ਤੂਰ ਹੋਏ ਹੋਏ ਆ ਥੋੜਾ ਜਿਹਾ, ਇਹ ਉਹਦੇ ਕਰਕੇ ਹੋਇਆ, ਫੋਟੋਆਂ ਫਾਟੋਆਂ ਖਿੱਚਣੀਆਂ ਨੇ ਤਾਂ ਕਰਕੇ। ਪਾਲੀ ਬਾਈ ਆਪਾਂ ਬਾਟੀ ਚ ਆਪਾਂ ਦੇਖਣ ਜਾਂਦੇ ਆ ਗੱਡੇ ਵਾਲੇ, ਗੰਢਿਆਂ ਵਾਲਾ ਕੀ ਹਿਸਾਬ ਕਿਤਾਬ ਆ ਵੀ ਗੰਢਿਆਂ ਕੰਨੀ ਵੀ ਕਿਆਰੀ ਕਿਊਰੀ ਤਿਆਰ ਹੋ ਗਈ ਕਿ ਕਿਵੇਂ ਆ ਕੰਮ। ਆਹ ਪਾਤੀਆਂ ਕਿਆਰੀਆਂ, ਵਾਹਣ ਤਿਆਰ ਤਿਆਰ ਕੀਤਾ ਪਿਆ, ਉਹ ਵੀ ਹੋਈ ਵੀ ਇੱਧਰ। ਆਹ ਡੀਏਪੀ ਸਿੱਟਤਾ ਹੈ, ਰੇਰੂ ਪਾਤਾ ਬਾਰੂ ਨੇ, ਕਰਤਾ ਰੈਡੀ ਕੰਮ। ਆਹ ਪਿਆ ਡੀਏਪੀ, ਆਹ ਪਿਆ ਇਹਦਾ ਕਸੀਆ ਕੋਲੇ, ਤੇ ਆਹ ਪਿਆ ਗੰਢੇ ਜਿਹੜੇ ਲਾਉਣੇ ਨੇ, ਆਹ ਪਿਆ ਇਹਦੇ ਗੰਢੇ ਲਾਉਣ ਵਾਲਾ ਸੰਦ, ਆਹ ਫਾਕੇ ਰੱਖੀ ਬੈਠਾ। ਇੰਨੇ ਕਿਹਨੇ ਗੰਢੇ ਲਾਤੇ ਬਾਈ ਦੇਖ ਲਓ, ਆਹ ਕੈਰੀ ਚ ਗੰਢੇ ਨੇ ਲਾ ਚੁੱਕਿਆ ਇਹ ਤੋਂ ਪਹਿਲਾਂ। ਉਹ ਸਰੋਂ ਆ ਗਈ ਆਪਣੀ, ਚਾਹ ਸਵਾਦ ਬਣਾਈ ਆ ਬਾਰੂ ਨੇ। ਤੇ ਇੱਧਰ ਕਮਾਰ ਕਮੂਰ ਲਾਇਆ ਹੋਇਆ ਆਪਣਾ, ਕਈ ਵਾਰ ਦਾਲ ਦੂਲ ਵੀ ਬਣਾ ਲੈਂਦੇ ਆ ਤੇ ਕਈ ਵਾਰ ਮੂੰਹ ਮਾਂ ਤੇ ਵੀ ਲਾ ਲੈਂਦੇ ਆ, ਕਹਿੰਦੇ ਚੰਗਾ ਹੁੰਦਾ, ਗਲੋ ਆਉਂਦਾ ਐਲੋਵੇਰਾ ਨਾਲ। ਤੇ ਆਹ ਗੋਭੀ ਹੈ, ਪੱਤ ਗੋਭੀ ਹੈ ਆਹ ਲਾਈ ਹੋਈ, ਤੇ ਇੱਧਰ ਹੋਰ ਸਬਜ਼ੀ ਲਾਈ ਹੋਈ ਹੈ, ਤੇ ਆਹ ਸੀ ਲਾਇਆ ਪਿਆ ਸਮਾਨ। ਤੇ ਆਹ ਕਣਕ ਖੜੀ ਆ ਆਪਣੀ ਦੂਜੀ। ਅੱਜ ਐਤਕੀ ਇੱਧਰੋਂ ਰੇਹ ਸਿੱਟਣ ਲੱਗਾਂਗੇ, ਪਹਿਲਾਂ ਉੱਧਰੋਂ ਲੱਗਦੇ ਹੁੰਦੇ ਸੀ ਕਿਉਂਕਿ ਐਤਕੀ ਟਰੈਟ ਕੋਲੇ ਲਿਆਂਦਾ ਨਾ ਜਮਾ, ਉੱਥੇ ਰੇਹ ਪਿਆ ਆਪਣਾ। ਇੱਥੋਂ ਚੱਕ ਕੇ ਉੱਥੇ ਉਹ ਪਹੀ ਤੇ ਲੈ ਕੇ ਜਾਣਾ ਹੈਗਾ। ਆਹ ਸਾਨੂੰ ਜ਼ੋਰ ਵੀ ਪਰਖ ਕੇ ਦਿਖਾਉਣੇ ਆ, ਜਿਹੜੀ ਉਹਦੇ ਗੱਲ ਕਹੀ ਸੀ ਨਾ ਟੋਲੀ ਚੱਕਣ ਵਾਲੀ, ਆਹ ਸਾਨੂੰ ਗੱਟਾ ਵੀ ਚੱਕ ਕੇ ਦਿਖਾ ਦਿੰਦੇ ਆ। ਆਹ ਜਿਵੇਂ ਤੁਹਾਨੂੰ ਕਿਹਾ ਸੀ ਬਾਈ, ਢੋਲੀ ਵੀ ਚੱਕ ਲੈਂਦੇ ਸੀ ਭਰੀ ਹੋਈ, ਤੇ ਯੂਰੀਆ ਦਾ ਗੱਟਾ ਵੀ ਐਸ ਲੋਟ ਧਰ ਕੇ ਹਨਾ। ਆਹ ਦੇਖ ਲਓ, ਡੰਡ ਬੈਠਕਾਂ ਲਾ ਕੇ ਦਿਖਾ ਦਿੰਦਾ, ਉੱਧਰ ਦਿਖਾ ਬਾਈ ਸਿੱਧੇ ਥਾਂ ਇੱਥੇ ਆ।
ਇੱਧਰ ਹੋ ਜਾ ਖੁੱਲੇ ਸਾਫ ਜੇ ਚ।
ਆਹ ਦੇਖ ਲਓ, ਇੱਕ, ਦੋ, ਤਿੰਨ, ਹੋਰ ਲਾਉਣੀ ਆ ਹੋਰ ਵੀ ਲਾ ਦਾਂਗੇ। ਹੁਣ ਗੱਟਾ ਉਹ ਪਹੀ ਦੇ ਐਂਡ ਤੇ ਲੈ ਕੇ ਜਾਊਂ, ਆ ਜਾ ਮਗਰ ਮਗਰ। ਦੇਖ ਲਓ ਪਹੀ ਦੇ ਐਂਡ ਤੇ ਲੈ ਕੇ ਜਾਵਾਂਗੇ, ਤੁਹਾਨੂੰ ਦਿਖਾਈ ਜਾਂਦੇ ਆ ਕਿਤੇ ਗੱਟਾ ਧਰਦੇ ਨਹੀਂ ਹੈਗੇ, ਦਮ ਨਹੀਂ ਲੈਂਦੇ।
ਓਏ ਜ਼ੋਰ ਹੀ ਬਾਲਾ ਬਾਈ, ਕਿਉਂ ਕਿਉਂ ਪਿਆ ਕਰੋ, ਇਸੇ ਗੱਲੋਂ ਕਹਿਣੇ ਆ ਅਸੀਂ ਦੇਖਣ ਨੂੰ ਹੀ ਕਮਜ਼ੋਰ ਲੱਗਦੇ ਆ, ਕੰਮ ਸਾਰਾ ਕਰੀਦਾ ਬਾਈ ਖੇਤੀ ਦਾ, ਫਿਰ ਵੀ ਜੇ ਕਿਸੇ ਨੇ ਮਾੜਾ ਕਹਿਣਾ ਤਾਂ ਕਹਿ ਸਕਦਾ ਯਾਰ, ਤਾਂ ਆਪਾਂ ਲੋਕਾਂ ਦੀ ਸੋਚ ਤਾਂ ਬਦਲ ਨਹੀਂ ਸਕਦੇ। ਹੁਣ ਕਣਕ ਦਿਖਾ ਦੇ ਬਾਈ ਆਪਣੀ, ਬਿਨਾਂ ਕੱਟ ਲਾਏ ਵੀਡੀਓ ਪਾਵਾਂਗੇ।
ਇਧਰੋਂ ਲੱਗੇ ਆ ਸਿੱਟਣ ਓਏ।
ਇਧਰੋਂ ਲੱਗਾਂਗੇ, ਟਰੈਕ ਉਰੇ ਲਿਆਈਏ ਬਾਈ ਗਾਣੇ ਲਾਉਣ ਨੂੰ।
ਫਿਰ ਦੋ ਦੋ ਹੋਰ ਲਿਆਉਣਾ ਕਿ ਤਿੰਨ ਗੱਟੇ?
ਇਧਰੋਂ ਆਪਾਂ ਤਿੰਨ ਟਰੈਕ ਲਿਆਈਏ ਉਰੇ ਗਾਣੇ ਲਾਉਣ ਨੂੰ, ਟਰਾਲੀ ਕੱਢ ਕੇ ਖੜਾ ਰਹਿਣ ਦੇ।
ਠੀਕ, ਖੜਾ ਰਹਿਣ ਦੇ, ਖੜਾ ਰਹਿਣ ਦੇ ਯਾਰ।
ਲਿਆਵਾਂਗੇ, ਉਹ ਲਿਆਵਾਂਗੇ ਯਾਰ, ਉਹੀ ਮਾਰੀ ਜਾਂਦਾ ਐ ਰੇ ਡਿੱਗਾਂਗੇ ਪੂਰਾ ਘਾਟ।
ਤੂੰ ਪਿੱਛੇ ਰਹਿ ਗਿਆ ਓਏ।
ਮੈਂ ਪਿੱਛੇ ਆਉਣਾ, ਗੱਟਾ ਤਾਂ ਚਕਾਇਆ ਨਹੀਂ ਤੁਸੀਂ ਮੈਨੂੰ, ਮੈਂ ਤਾਂ ਫਿਰ ਪਿੱਛੇ ਖਾਲੀ ਤੁਰਿਆ ਆਉਣਾ ਹੁਣ। ਆਹ ਕਰਤਾ ਬਾਈ ਗੱਟਾ, ਜਿਵੇਂ ਤੁਹਾਨੂੰ ਕਿਹਾ ਸੀ ਉੱਥੋਂ ਲਿਆਂਦਾ ਟਰੈਕ ਕੋਲੋਂ ਚੱਕ ਕੇ। ਕਿਉਂ ਕਿਉਂ ਪੀਓ, ਜਾਨ ਪਾਓ ਸਰੀਰ 'ਚ, ਫੇਰ ਹੀ ਫਾਇਦਾ ਕੋਈ। ਸਾਰਿਆਂ ਨੂੰ ਜਿਵੇਂ ਕਿਹਾ ਸੀਗਾ ਅੱਜ ਦਿਖਾ ਵੀ ਦਿੱਤਾ, ਜੇ ਕਿਸੇ ਨੂੰ ਨਹੀਂ ਯਕੀਨ। ਕੰਮ ਵੀ ਬਾਈ ਸਾਰਾ ਕਰਦੇ ਆ, ਉਹਨਾਂ ਦੇ ਜਵਾਕ ਕੰਮ ਵੀ ਨਹੀਂ ਕਰਦੇ ਹੋਣੇ ਜਿਹੜੇ ਆਪਾਂ ਨੂੰ ਮਾੜਾ ਕਹਿੰਦੇ ਨੇ। ਉਹਨਾਂ ਦੇ ਜਵਾਕਾਂ 'ਚ ਇੰਨੀ ਜਾਨ ਵੀ ਨਹੀਂ ਹੁੰਦੀ, ਕੁਛ ਕਰਦੇ ਆ ਆਪਦੇ ਘਰੋਂ ਕੀਤਾ ਬਾਈ, ਜਿਹੜਾ ਕੁਛ ਪਹਿਲਾਂ ਕੀਤਾ ਆਪਦੇ ਘਰੋਂ ਕੀਤਾ।
ਸਹੀ ਗੱਲ ਆ, ਓਕੇ ਆ ਯਾਰ, ਮੈਂ ਰਿਪੋਰਟ ਓਕੇ ਰਿਪੋਰਟ ਆ ਬਾਈ।
ਜਿਹੜੇ ਮਾੜਾ ਬੋਲਦੇ ਨੇ ਯਾਰ ਉਹਨਾਂ ਤਾਂ ਅਸੀਂ ਗਿਣਤੀ ਨਹੀਂ ਵੀ ਹੈਗੇ ਨੇ ਪਿੰਡ 'ਚ ਕਿ ਹੈ ਨਹੀਂ ਸਾਡੇ, ਜਾਂ ਜਿਉਂਦੇ ਆ ਜਿਹੜੇ ਬਾਹਰਲੇ ਵੀ ਨੇ ਪਿੰਡਾਂ ਤੋਂ। ਬੋਲਦੀਆਂ ਮੁੰਡਿਆਂ 'ਚ ਖਰਾਕਾਂ ਕੋਈ ਇੱਕ 'ਚ ਨਹੀਂ, ਇੱਕ ਦੀ ਨਹੀਂ ਗੱਲ ਕਰਦੇ। ਬਸ ਬਸ ਬਾਈ ਬਸ ਬਸ, ਫੇਰ ਕਿਸੇ ਦਿਨ ਜੇ ਕਿਸੇ ਨੇ ਕਿਹਾ ਤਾਂ ਫੇਰ ਦਿਖਾ ਦਾਂਗੇ। ਹੁਣ ਰੇਹ ਵੀ ਉੱਥੇ ਜਾਊਗਾ। ਆਹ ਦੇਖ ਲਓ ਕਿੱਥੇ ਪਿਆ ਗੱਟਾ ਹਨਾ, ਪੰਜ ਕਿੱਲੇ ਵਾਹੀ ਆ ਉਰੋਂ, ਉਰੋਂ ਪੰਜ ਕਿੱਲੇ ਵਾਹੀ ਹੁਣ ਮੁੰਡੇ ਲੈ ਕੇ ਜਾਣਗੇ ਮੋਢਿਆਂ ਤੇ ਧਰ ਕੇ।
ਮੇਰਾ ਗੋਡਾ ਦੁਖਦਾ ਹੈ, ਨਹੀਂ ਤਾਂ ਹੋਰ
ਗੋਡਾ ਦਾ ਹੋ ਜੂ ਸੈੱਟ, ਕੋਈ ਗੱਲ ਨਹੀਂ, ਗੋਡੇ ਦੀ ਤਾਂ ਕੋਈ ਗੱਲ ਨਹੀਂ, ਗੋਡਾ ਦਾ ਕਰਦਾ ਸੈੱਟ।
ਘੱਟ ਲਾਇਆ ਮਹਾ ਅਗਲਾ ਕਿਤੇ ਕਿਤੇ ਘੱਟ ਲਾ ਗਿਆ।
ਨਹੀਂ ਨਹੀਂ ਆਪਾਂ ਕਿਹੜਾ ਯਾਰ ਕਿਸੇ ਨੂੰ ਦਿਖਾਉਣਾ, ਆਪਾਂ ਤਾਂ ਉਹ ਗੱਲ ਆਪਦਾ ਪੁਆਇੰਟ ਪ੍ਰੂਫ ਕੀਤਾ। ਕਿਉਂ ਬਾਈ ਵੀ ਅਸੀਂ ਗੱਪ ਨਹੀਂ ਵੱਢਦੇ ਹੈਗੇ, ਆਪਾਂ ਤਾਂ ਉਹ ਗੱਲ ਪ੍ਰੂਫ ਕਰਨੀ ਸੀ, ਉਹ ਆਪਾਂ ਕਰਤੀ। ਜਾਣ ਦਾ ਤਾਂ ਬਾਈ ਇਹ ਦੁਨੀਆ ਤੇ ਉੱਤੇ ਤੇ ਉੱਤੇ ਲੋਕ ਪਏ ਨੇ ਜਿਨ੍ਹਾਂ 'ਚ ਬਾਹਲੀ ਜਾਨ ਆ। ਆਪਾਂ ਤਾਂ ਕੁਝ ਵੀ ਨਹੀਂ, ਆਪਾਂ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਆਂ ਵੀ ਬਸ ਕੰਮ ਕਰਨ ਜੋਗੀ ਹੈਗੀ ਆ, ਉਹ 'ਚ ਨਹੀਂ ਸਕਦੇ। ਕਿਉਂ ਉਹਦੇ ਨੇ ਕਿਉਂ ਬਾਈ ਇੱਕ ਤਾਂ ਉਰੇ ਧਰਦੇ ਬਾਈ, ਧਰਦੇ ਨਾ ਨਾ ਉੱਥੇ ਕਿਉਂ ਲਿਆਣਾ, ਇਧਰੋਂ ਆਹ ਕਿੱਲੇ 'ਚ ਸਿੱਟਾਂਗੇ ਫਿਰ ਆਹ ਗੱਟਾ ਇੱਥੇ ਹੀ ਛੱਡ ਦੇ।
ਤੂੰ ਤਾਂ ਉਹ ਵੀ ਛੱਡ ਦੇ ਬਾਈ, ਉਹ ਵੀ ਛੱਡ ਦੇ।
ਤਾਂ ਦੂਜਾ ਗੱਟਾ ਆਪਾਂ ਸਿੱਟਾਂਗੇ ਆ ਕਿਆਰੇ ਕੋਲੇ,
ਕਿੱਥੇ ਦੱਸ ਦੀ ਉਹਨੇ।
ਤੈਨੂੰ ਦੱਸ ਦੂੰਗਾ, ਉਹ ਤੋਂ ਉਰਾਂ ਸਿੱਟਣਾ ਹੈਗਾ। ਆਹ ਕਾਲੇ ਲਿਫਾਫੇ ਕੋਲੇ ਸਿੱਟ ਦੇ ਜਿੱਥੇ ਆ ਕਾਲਾ ਲਿਫਾਫਾ ਪਿਆ।
ਹੁਣ ਤੁਸੀਂ ਗੱਟੇ ਦੇਖ ਲਓ, ਇੱਕ ਪਿਆ ਉਹ, ਇੱਕ ਪਿਆ ਆਹਾ, ਇੱਕ ਪਿਆ ਉਹ ਜਿਹੜਾ ਬਾਈ ਨੇ ਧਰਿਆ ਸੀਗਾ। ਹੁਣ ਤੁਸੀਂ ਟਰੈਟ ਦੇਖ ਲਓ ਇੱਥੋਂ ਕਿੰਨੀ ਦੂਰ ਆ, ਦਿਖਾਵਾਂ ਤੁਹਾਨੂੰ। ਦੇਖੋ ਐਨੀ ਦੂਰ ਸਾਥੋਂ ਟਰੈਟ ਹੈ ਤੇ ਐਡੀ ਦੂਰ ਅਸੀਂ ਚੱਕ ਲਏ। ਆਹ ਸਿੱਟ ਤੇ ਸਾਰੇ। ਹੁਣ ਰੇਹ ਸਿੱਟਣ ਲੱਗਾਂਗੇ, ਰੇਹ ਅਸੀਂ ਖੰਡਿਆ ਦਾਂਗੇ ਬਾਈ, ਘੰਟੇ 'ਚ ਖੰਡਿਆ ਦਾਂਗੇ ਬਾਈ, ਘੰਟੇ 'ਚ ਆਰਾਮ ਨਾਲ ਖੰਡਿਆ ਦਾਂਗੇ ਅਸੀਂ।
ਹੂੰ
ਤਿੰਨ ਜਾਣੇ ਆ ਨਾ, ਤਿੰਨ ਜਾਣੇ ਟਾਈਮ ਨਹੀਂ ਲੱਗਦਾ।
ਉਹ ਬਾਰੂ ਗੰਡੇ ਲਾਈ ਜਾਂਦਾ।
ਇਹੀ ਕਹਿਣਾ ਯਾਰ, ਬੀੜੀ ਬੀੜੀ ਕਰ ਲਿਆ ਕਰੋ ਬਾਈ ਆਪਦੇ ਯਾਰਾਂ ਦੋਸਤਾਂ ਨਾਲ, ਪਰ ਕੰਮ ਘਰ ਦਾ ਕਰਿਆ ਕਰੋ। ਹੁਣ ਆਪਣੀ ਉਮਰ ਬਹੁਤ ਹੋ ਗਈ, ਜਿਹੜੀਆਂ ਵਾਰਾ ਕਰਦਾ ਕਰਨੀਆਂ ਸੀ ਉਹ ਕਰਕੇ ਛੱਡ ਦੋ, ਹੁਣ ਕੰਮ ਤੇ ਲੱਗ ਜਾਓ, ਬਾਹਲੇ ਵਧੀਆ ਰਹੋਗੇ। ਜਿਹੜਾ ਪੈਸਾ ਹੈ, ਪੈਸਾ ਕੰਮ ਨਾਲ ਹੀ ਆਉਣਾ, ਕਿਉਂ ਬਾਈ? ਕੰਮ ਤੋਂ ਬਿਨਾ ਕੁਝ ਨਹੀਂ ਯਾਰ।
ਹਾਂ, ਇਹ ਗੱਲ ਸਹੀ ਹੈ।
ਹੋਰ ਆਪਣੇ ਕੋਲੇ ਸਾਧਨ ਨਹੀਂ, ਖੇਤੀ ਕਰ ਲਓ, ਜਿਹੜੇ ਕੋਲੇ ਕੋਲੇ ਵਾਹਣ ਨਹੀਂ ਹੈਗਾ ਉਹ ਹੋਰ ਕੋਈ ਕੰਮ ਚਲਾ ਲੇ, ਪਰ ਕੰਮ ਕਰੋ, ਕੰਮ ਕਰੋ, ਘੱਟ ਕਰ ਲਓ, ਵੱਧ ਕਰ ਲਓ, ਕਿਉਂਕਿ ਰੋਟੀ ਆਪਾਂ ਨੂੰ ਕੰਮ ਨਹੀਂ ਦੇਣੀ ਹੈ।
ਹੋਰ ਬਹੁਤ ਸਾਰੇ ਕੰਮ ਨੇ।
ਜੇ ਘੁੰਮਣਾ ਫਿਰਨਾ, ਜਿਹੜੇ ਖਰਚੇ ਨੇ ਉਹ ਵੀ ਆਪਦੀ ਫਸਲ 'ਚ ਹੀ ਨਿਕਲਣਗੇ। ਜੇ ਆਪਾਂ ਕੰਮ ਹੀ ਨਹੀਂ ਕਰਾਂਗੇ, ਪੈਸਾ ਆਊ ਵੀ ਕਿੱਥੋਂ, ਘਰ ਦੇ ਵੀ ਕਿੱਥੋਂ ਦੇਣਗੇ? ਗੱਲ ਵੀ ਸਹੀ ਹੈ। ਤਾਂ ਕਹਿਣੇ ਆ ਇਧਰੋਂ ਨਹੀਂ ਲੱਗਦੇ, ਲੱਗਾਂਗੇ ਤਾਂ ਉਧਰੋਂ ਉਧਰੋਂ ਸਿੱਟ ਕੇ ਲਿਆਉਣਾ ਸੌਖਾ ਹੈ, ਇੱਧਰ ਆਪਾਂ ਨੂੰ ਜੇ ਘਟ ਗਿਆ ਕੋਈ ਚੱਕਰ ਨਹੀਂ ਹੈਗਾ,
ਇੱਧਰੋਂ ਲੱਗਾਂਗੇ ਹੁਣ ਫਿਰ ਯਾਰ, ਇੱਧਰ ਹੀ ਲੱਗਾਂਗੇ। ਉਹ ਇੱਧਰ ਪਹਿਲਾਂ ਘੱਟ ਡਿੱਗਿਆ, ਮੈਂ ਹੀ ਕਹਿੰਦਾ ਉਹੀ ਗੱਲ ਆ।
ਫਿਰ ਇਧਰੋਂ ਲੱਗ ਜਾਂਦੇ ਆ। ਉਧਰ ਘਟਦਾ ਤਾਂ ਹੈ ਨਹੀਂ, ਪਰ ਆਪਾਂ ਸਾਢੇ ਪੰਜ ਲਿਆਏ ਆ, ਸਾਢੇ ਪੰਜ ਲਿਆਏਗੇ, ਪਰ ਗਿਣੇ ਸਿੱਟਣੇ ਤਾਂ ਆਪਾਂ ਪੰਜ ਹੀ ਸੀ
ਘਰ ਦਾ ਵੱਧ ਲਿਆਇਆ ਚੱਕ ਕੇ। ਇੱਥੇ ਕੋਠੇ 'ਚ ਵੀ ਪਿਆ ਇੱਕ ਅੱਧਾ ਮੈਨੂੰ ਲੱਗਦਾ।
ਨਾ, ਕੋਠੇ 'ਚ ਨਹੀਂ ਹੈਗਾ। ਭਰ ਲੈ ਝੁੰਗੇ ਆਪਾਂ ਲਾਗੇ ਰੇਹ ਸਿੱਟਣ। ਹੁਣ ਰੇਹ ਸਿੱਟਦੇ ਆ, ਤੁਹਾਨੂੰ ਦਿਖਾਵਾਂਗੇ ਰੇਹ ਕਿਵੇਂ ਸਿੱਟਦੇ ਆ ਅਸੀਂ, ਕਿਵੇਂ ਨਹੀਂ, ਸਾਰਾ ਸ਼ੂਟ ਕਰਦੇ ਆ ਆਪਾਂ, ਦਿਖਾਵਾਂਗੇ। ਹੋ ਜਾਓ ਵੀ ਆਪਦੀਆਂ ਆਪਦੀਆਂ ਪੰਤਾਂ 'ਚ ਮੁੰਡਿਓ। ਰੈਡੀ ਆ ਬਾਈ? ਰੈਡੀ ਟੂ ਗੋ ਐ? ਮੈਂ ਵੀ ਲੱਗ ਗਿਆ ਬਸ। ਮੈਂ ਇਹਨਾਂ ਨੂੰ ਦਰਸ਼ਕਾਂ ਨੂੰ ਵੀ ਦਿਖਾਉਂ ਨਾਲ ਨਾਲ, ਤਾਂ ਕਰਕੇ ਭਾਂਦੀ ਹੌਲੀ ਚੱਲਾਂ ਉੱਥੋਂ। ਬਸ ਕਿਆਰਾ ਹੀ ਲੈ ਜਾਂਦੇ ਸਾਰਾ, ਹਨਾ? ਸਾਰਾ ਕਿਆਰਾ ਹੀ ਜਾਊਗਾ। ਇੱਧਰ ਨੂੰ ਰਹਾ, ਇੱਥੇ ਸਹੀ ਹੈ। ਆਹ ਦੇਖੋ ਬਾਈ, ਐ ਚੱਲਦਾ ਸਾਡੇ ਕੰਮ ਆ। ਉਹ ਦੇਖ ਲਓ, ਉਹ ਸਿੱਟੀ ਜਾਂਦੇ ਆ ਚੋਬਰ ਦੋ, ਤੀਜਾ ਆ ਫਿਰਦਾ। ਐ ਕੰਮ ਹੁੰਦੇ ਨੇ ਜੇ ਕਰਨੇ ਹੋਣ, ਤਰੀਕਾ ਚਾਹੀਦਾ। ਬਾਕੀ ਤੁਹਾਨੂੰ ਰੇਹ ਸਿੱਟ ਕੇ ਮਿਲਦੇ ਆ ਯਾਰ, ਹੁਣ ਨਜ਼ਾਰਾ ਨਹੀਂ ਆ ਰਿਹਾ ਰੇਹ ਸਿੱਟਣ ਦਾ। ਉਹ ਸਿੱਟੀ ਜਾਂਦੇ ਦੋਨੇ। ਰੇਹ ਸਿੱਟਤਾ ਬਾਈ ਆਪਾਂ ਸਾਰੇ ਵਾਹਣ ਚ, ਹੁਣ ਬਸ ਕੱਲੀ ਆਪਾਂ ਮਿੱਟੀ ਲੈ ਕੇ ਜਾਣੀ ਆ ਟਰਾਲੀ 'ਚ ਭਰ ਕੇ। ਉਹ ਦੇਖਦੇ ਆ ਜੇ ਸਾਨੂੰ ਟਾਈਮ ਮਿਲਿਆ। ਪਹਿਲਾਂ ਅਸੀਂ ਪਿੰਡ 'ਚ ਜਾਣਾ ਬਾਈ, ਆਪਾਂ ਆਪਣੇ ਪਿੰਡ 'ਚ ਚਿੱਟਾ ਛਡਾਉਣ ਵਾਲੀ ਕਮੇਟੀ ਬਣਾ ਰਹੇ ਆ। ਸਾਰੇ ਵੀਰਾਂ ਨੂੰ ਬੇਨਤੀ ਆ ਬਾਈ, ਜਿਹੜਾ ਬੰਦਾ ਫੜਿਆ ਗਿਆ, ਕੋਈ ਲਿਹਾਜ਼ ਵਾਲਾ ਹੋਵੇ, ਕੋਈ ਜਾਣ ਪਛਾਣ ਵਾਲਾ ਹੋਵੇ ਬਾਈ, ਅਸੀਂ ਬਖਸ਼ਣਾ ਨਹੀਂ ਹੈਗਾ। ਜਿਹੜਾ ਬੰਦਾ ਫੜਿਆ ਗਿਆ ਫੇਰ ਨਾ ਕਹੋ ਬਾਈ ਲਿਹਾਜ਼ ਆਏ ਛੱਡ ਦੋ, ਅਸੀਂ ਛੱਡਦੇ ਨਹੀਂ ਹੈਗੇ, ਪਹਿਲਾਂ ਹੀ ਕਹਿਣੇ ਆ। ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ ਵਲੌਗ 'ਚ ਜਦੋਂ ਉੱਥੇ ਗਏ। ਤੇ ਬਾਈ ਬਣੇ ਲਿਹਾਜ਼ ਵਾਲਾ ਬੰਦਾ ਕੋਈ ਫੋਨ ਨਾ ਕਰੇ ਮਗਰ, ਨਾ ਉੱਥੇ ਮਿੰਨਤਾਂ ਕਰੇ ਬਾਈ ਕੋਈ ਵੀ, ਅਸੀਂ ਕਿਸੇ ਨੂੰ ਨਹੀਂ ਛੱਡਦੇ, ਪਹਿਲਾਂ ਹੀ ਕਹਿ ਦਿੰਦੇ ਆ ਬਾਈ ਲਿਹਾਜ਼ ਆ ਤਾਂ ਬਾਈ ਬਣੇ ਸਾਡੇ ਪਿੰਡ ਦੇ ਵਿੱਚ ਨਾ ਆਇਓ, ਇਹੋ ਜਿਹਾ ਗਲਤ ਕੰਮ ਨਾ ਕਰਿਓ। ਲਿਹਾਜ਼ ਬਾਈ ਪਿੰਡ ਤੋਂ ਬਾਹਰ ਰੱਖਿਓ ਜਿਹਨੇ ਰੱਖਣੀ ਆ, ਗਲਤ ਕੰਮ 'ਚ ਬਾਈ ਕਿਸੇ ਨਾਲ ਕੋਈ ਲਿਹਾਜ਼ ਨਹੀਂ ਸਾਡੀ। ਫੇਰ ਨਾ ਕੱਲ ਨੂੰ ਬਾਈ ਕਹੀ ਜਾਓ ਫੋਨ ਕਰਾਈਓ। ਬਾਕੀ ਹੁਣ ਦਿਖਾਉਣੇ ਆ ਬਾਰੂ ਕੀ ਕਰ ਰਿਹਾ ਹੈਗਾ। ਕਿਉਂ ਬਾਰੂ ਜੀ?
ਕਿਆ ਮਹਾਰਾਜ, ਲਾ ਦੇ ਗੰਡੇ, ਲਾ ਦੇ ਗੰਡੇ, ਲਾ ਰਹੇ ਹੈ।
ਠੀਕ ਹੈ ਮਹਾਰਾਜ। ਹਾਂ, ਲਾ ਰਹੇ ਹਾਂ, ਲਾਈ ਜਾਣੇ ਆ।
ਹਾਂ, ਤੇ ਆਹ ਰੇ ਰੂ ਸਿੜਤਾ ਬਈ, ਆਪਾਂ ਕੰਪਲੀਟ ਕਰਤਾ ਕੰਮ ਆਪਦਾ, ਆਪਾਂ ਆਪਦਾ ਕੰਮ ਨਿਮੇੜਤਾ। ਤਿੰਨ ਰੇ ਲਾਤੇ ਕਣਕ ਨੂੰ, ਹੁਣ ਗਰੋਥ ਦੇਖਾਂਗੇ ਪੰਜ ਚਾਰ ਦਿਨਾਂ 'ਚ।
ਗੰਢੇ ਆਪਾਂ ਸ਼ੌਂਕ ਨਾਲ ਲਾਵਾਂਗੇ, ਆਪਾਂ ਆਪਦੇ ਗੰਢੇ ਆ, ਕਿਹੜਾ ਬਗਾਨੇ ਨੇ ਕਿਸੇ ਦੇ।
ਹਾਂ, ਕਿਹੜਾ ਬਗਾਨੇ ਆ ਆਪਦੇ ਗੰਡੇ ਤਾਂ ਆਪਾਂ ਸ਼ੌਂਕ ਨਹੀਂ ਕਰਦੇ ਆ ਕੰਮ ਸਾਰਾ।
ਸ਼ੌਂਕ ਨਹੀਂ ਲਾਉਣੇ, ਹੋਰ ਵੀ ਕਿਸੇ ਦੇ ਕੋਈ ਲਾਵਾਂਗੇ ਤਾਂ ਵੀ ਸ਼ੌਂਕ ਨਾਲ ਲਾਵਾਂਗੇ।
ਹਾਂ, ਹੌਲੀ ਹੌਲੀ ਨਾ ਆਪਾਂ ਨੂੰ ਆਇਆ ਵੀ ਅੱਜ ਹੀ ਕੰਮ ਫਾਹਾ ਵੜਦੀ, ਆਪਾਂ ਇਹਦਾ ਜਿੱਦੇ ਸ਼ੌਂਕ ਨਾਲ ਬਸ ਪੂਰੇ ਨਾਲ ਲਾਉਣਾ।
ਹਾਂ,
ਕਿੰਨੀ ਕੁ ਪਈ ਆ ਫੱਕਾ ਜੇ ਹੋਰ ਅੰਦਰ?
ਪਰ ਹੱਕ ਤਾਂ ਪਈ ਆ ਅੰਦਰ, ਬਹੁਤ ਪਈ ਆ ਫੱਕ।
ਆਹ ਸਾਰੇ ਜੀ ਲਾਉਣੇ ਆ?
ਹਾਂ, ਸਾਰੇ ਚਲਾਵਾਂਗੇ।
ਬਸ ਠੀਕ ਹੈ।
ਹਾਂ ਹਾਂ, ਕੱਦੂ।
ਐਦੂ ਬਾਅਦ ਆਪਾਂ ਲਾਉਣੇ ਆ ਕੱਦੂ, ਠੀਕ ਹੈ? ਜਦੋਂ ਆ ਕਣਕ ਵੱਢ ਲਈ ਉਹ ਲਾਵਾਂਗੇ ਕਿੱਲਾ ਕੱਦੂਆਂ ਦਾ, ਕਿੱਲਾ ਸ਼ਿਮਲਾ ਮਿਰਚ ਦਾ, ਸਾਰੀਆਂ ਆਈਟਮਾਂ।
ਹਾਂ ਹਾਂ, ਕਣਕ ਕਿੱਲਾ ਵਾਹਨ ਦਾ ਲਾਵਾਂਗੇ ਕੱਦੂਆਂ ਦਾ, ਸਾਰੀਆਂ ਆਈਟਮਾਂ ਲਾਵਾਂਗੇ।
ਹੂੰ, ਬਾਕੀ ਚ ਮੂੰਗੀ ਸਾਰੀ ਚ।
ਸੁੱਖ ਸਾਥ। ਹਾਂ
ਆਇਆ ਜਿਹੜਾ ਖਾਲੀ ਪਿਆ ਗਾ ਮੂਹਰਲਾ ਪਰ ਇਹ ਡੱਬ ਜਾ ਕਰਨ ਵਾਲ ਕਹਿੰਦਾ ਸੀ ਜਿਹੜਾ ਉੱਥੇ ਆਪਾਂ ਕਹਿੰਦਾ ਗੰਡੇ ਲਾ ਦੇ ਜਾਂ ਗਰਮੀ ਵਾਲੀ ਸਬਜ਼ੀ ਲਾ,
ਹੂੰ, ਕਿਹੜਾ? ਹਾਂ, ਹੋਰ ਕੀ ਲੱਗ ਸਕਦਾ ਗੰਢਿਆਂ ਨਾਲ ਸਬਜ਼ੀ? ਉਹ ਥਾਂ 'ਚ ਵਿਹਲਾ ਪਿਆ ਜਿਹੜਾ, ਸ਼ਿਮਲਾ ਮਿਰਚ ਲਾ ਦਈਏ।
ਸ਼ਿਮਲਾ ਮਿਰਚ ਲਾ ਦਾਂਗੇ ਯਾਰ, ਹੋਰ
ਹਾਂ, ਸ਼ਿਮਲਾ ਮਿਰਚ ਵੀ ਲੱਗੂਗੀ, ਹਜੇ ਟਾਈਮ ਨਾਲ ਲੱਗੂ ਨਾ, ਥਾਂ
ਹਜੇ ਥਾਂ ਪਿਆ ਆਪਣੇ ਕੋਲੇ, ਐਡੀ ਕਿਆਰੀ,
ਕੱਦੂ ਲਾ ਦਾਂਗੇ,
ਰੱਖਿਆ ਪਿਆ।
ਐਡੀ ਕਿਆਰੀ ਹੋਰ ਪਈ ਆ, ਉਹ 'ਚ ਕਿਹੜੀ ਸਬਜ਼ੀ ਲਾਈਏ ਹੁਣ ਜੇ ਲਾਉਣੀ ਹੋਵੇ?
ਹਾਂ, ਸ਼ਿਮਲਾ ਮਿਰਚ ਕੋਰੇ
ਕੱਦੂ ਲਾ ਦਾਂਗੇ
ਹੂੰ,
ਤੋਂ ਬਚਾਵਾਂਗੇ, ਕੋਰੇ
ਤੇ
ਉਹ ਤਾਂ ਕਾਗਜ਼ ਪਾਉਣਾ ਪਊ।
ਤੋਂ।
ਬਸ ਠੀਕ ਹੈ, ਕੱਦੂ ਤੇ ਵੀ ਕਾਗਜ਼ ਪਊਗਾ,
ਹਾਂ, ਕਾਗਜ਼ ਪਾ ਕੇ ਰੱਖਾਂਗੇ।
ਤੋਰੀਆਂ ਤੂਰੀਆਂ ਸਾਰੇ ਵੀ
ਸਾਰੀਆਂ ਲਾ ਦਾਂਗੇ ਉੱਥੇ, ਉਹ ਵਾਧੂ ਪਿਆ ਥਾਂ ਆਪਣੇ ਕੋਲੇ।
ਬਾੜ ਕਰੇਲੇ ਸਭ ਬਾਈ।
ਇੱਥੋਂ ਤੋੜ ਕੇ ਤਾਂ ਕੋਈ ਲਿਜਾ ਹੀ ਨਹੀਂ ਸਕਦਾ ਹੁਣ, ਆਪਾਂ ਚੌਵੀ ਘੰਟੇ ਇੱਥੇ ਹੀ ਹੁੰਨੇ ਆ।
ਹਾਂ, ਬਾੜ ਕਰੇਲੇ ਲਾਉਣੇ ਆ ਚੰਗਾ ਆਪਾਂ ਬਾਹਰੋਂ।
ਚੱਲ ਬਾਈ, ਹੁਣ ਮਿੱਟੀ ਜਦੋਂ ਚੱਕਣ ਲੱਗੇ ਉਦੋਂ ਦਿਖਾਉਣੇ ਆ ਤੁਹਾਨੂੰ। ਧੰਨਵਾਦ।